ਲੁਧਿਆਣੇ ਦੇ ਬਲਾਕ 2 ਦੇ ਵਿੱਚ ਪੰਚਾਇਤੀ ਵਿਭਾਗ ਦੇ ਵਿੱਚ ਕਾਫੀ ਰੌਲਾ ਪਿਆ ਹੋਇਆ। 120 ਕਰੋੜ ਤੇ 87 ਲੱਖ ਦਾ ਘਪਲਾ ਹੋ ਗਿਆ ਜੀ। ਉਹਦੇ 'ਚ ਹੁਣ ਕੁਝ ਨੋਟਿਸ ਵਗੈਰਾ ਆਏ ਨੇ ਪੰਚਾਇਤ ਮੰਤਰੀ ਸਾਹਿਬ ਨੂੰ, ਸੌਂਦ ਸਾਹਿਬ ਹੋਰਾਂ ਨੂੰ, ਕੁਝ ਹੋਰਾਂ ਨੂੰ ਵੀ ਆਏ ਹੋਏ ਨੇ। ਇਹ ਕਾਹਦਾ ਘਪਲਾ ਹੋ ਗਿਆ ਜੀ? ਕੀ ਰੌਲਾ ਪੈ ਗਿਆ ਇੰਨਾ ਵੱਡਾ?
ਦੇਖੋ, ਇਹ ਨਾ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੀ ਮਹਿੰਗੀ ਜ਼ਮੀਨ ਜਿਹੜੀ ਹੈ ਨਾ, ਜੇ ਦੇਖਣੀ ਹੋਵੇ ਤੇ ਲੁਧਿਆਣਾ ਮੋਹਾਲੀ।
ਜੀ।
ਜੇ ਤੁਹਾਡੇ ਕੋਲ ਤੇ ਜੇ ਪੂਰੇ ਇੰਡੀਆ 'ਚੋਂ ਦੇਖਣੀ ਹੋਵੇ ਤੇ ਮੈਨੂੰ ਲੱਗਦਾ ਬੰਬੇ ਤੇ ਜਾਂ ਫਿਰ ਗੁਰੂਗ੍ਰਾਮ ਵਾਲੀ ਸਾਈਡ ਤੇ ਆ, ਜਿਹੜੇ ਜਾਟਾਂ ਨੇ ਵੇਚੀ ਆ ਨਾ, ਵੇਖੋ ਚੈਨੀਆਂ ਏਡੀਆਂ ਏਡੀਆਂ ਮੋਟੀਆਂ, ਕੱਟੇ ਨੂੰ ਐਡਾ ਸੰਗਲ ਨਹੀਂ ਪਾਇਆ ਹੁੰਦਾ ਜਿੱਡੀ ਉਹਨਾਂ ਨੇ ਚੈਨੀ ਪਾਈ ਹੁੰਦੀ ਹੈ।
ਇਸ ਟਾਈਮ ਪੀਕ ਤੇ ਸਭ ਤੋਂ ਜ਼ਿਆਦਾ। ਹਾਂਜੀ।
ਸਰ, ਕਾਰਾਂ ਦੇ ਕਾਫਲੇ ਨਿਕਲਦੇ ਨੇ ਤੇ ਉਹ ਨਾਲ ਰੀਲਾਂ ਬਣਾਉਂਦੇ ਫਿਰਦੇ ਆ।
ਜੀ। ਹੂੰ।
ਉਹ ਮੇਰਾ ਦੋਸਤ ਦੱਸ ਰਿਹਾ ਸੀ, ਮੈਂ ਕਿਹਾ ਯਾਰ ਰੀਲਾਂ ਦਾ ਕੀ ਚੱਕਰ? ਉਹ ਕਹਿੰਦੇ ਬੜੇ ਨਜ਼ਾਰੇ ਨੇ ਉਹਨਾਂ ਦੇ, 30-30 ਕਰੋੜ ਦਾ ਊਂ ਹੀ ਕਿੱਲਾ ਵੇਚਿਆ ਉਹਨਾਂ ਨੇ, ਤੇ ਉਤੋਂ ਉਹਨਾਂ ਦੀਆਂ ਜਿਹੜੀਆਂ ਰੀਲਾਂ ਨੇ, ਲੋਕ ਉਹ ਰੀਲਾਂ ਵੀ ਵੇਖ ਵੇਖ ਕੇ ਉਹਨਾਂ ਨੂੰ ਪੈਸੇ ਦੇਈ ਜਾਂਦੇ।
ਹੂੰ। ਹੂੰ।
ਮੈਂ ਕਿਹਾ ਪੈਸਾ ਪੈਸੇ ਨੂੰ ਖਿੱਚਦਾ ਜੇ, ਐਂ ਖਿੱਚਦਾ ਜੇ ਪੈਸਾ ਪੈਸੇ ਨੂੰ, ਹੈਂ ਬਈ।
ਦੇ ਜਾਂਦੇ। ਬਿਲਕੁਲ। ਪੈਸਾ ਪੈਸੇ ਨਾਲ ਖਿੱਚਦਾ, ਸਹੀ ਗੱਲ ਜੀ।
ਇੱਥੇ ਤੇ ਜੇ ਸਾਡੇ ਵਰਗੇ ਜਿੰਨੀ ਮਰਜ਼ੀ ਮਿਹਨਤ ਕਰਕੇ ਵੀਡੀਓ ਬਣਾ ਲੈਣ, 20,000 ਹੈ ਜੀ, 30,000 ਹੈ, ਕੋਈ ਵਿਰਲੀ ਹੁੰਦੀ ਹੈ ਜਿਹੜੀ ਕੋਈ ਲੱਖ 2 ਲੱਖ ਤੇ ਚਲੇ ਜਾਵੇ।
ਹੂੰ। ਜੀ ਜੀ।
ਤਾਂ ਉਹ ਦਿਖਾਉਂਦੇ ਆ ਮਤਲਬ ਕਿ ਨਿਕਲਦੀਆਂ ਕਾਰਾਂ, ਕਾਲੀਆਂ ਸਕਾਰਪੀਓ, ਠੈਂ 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 ਉੱਥੋਂ ਨਿਕਲਦੇ ਆ, ਨਾਲ ਉਹ ਗਾਣਾ ਲਾ ਦਿੰਦੇ, ਪਲੇ ਕਰ ਦਿੰਦੇ ਆ ਨਾ,
ਹੂੰ। ਪੂਰਾ ਫਿਲਮੀ ਸਟਾਈਲ ਹੁੰਦਾ ਹੈ ਤਾਂ।
ਤਾਂ ਉਹ 30 ਸੈਕਿੰਡ 40 ਸੈਕਿੰਡ ਦੀ ਉਹਨਾਂ ਦੀ ਰੀਲ ਆ, ਕੈਮਰਾ ਮਾਰਦੇ, ਉਹ ਕੈਮਰੇ ਵੀ ਅੱਜ ਕੱਲ੍ਹ ਟੁੰਡੂ ਜਿਹਾ ਹੁੰਦਾ, ਐਂ ਘੁਮਾਈ ਜਾਂਦੇ ਆ ਸੱਪ ਜੀ ਸਿਰੀ ਵਾਂਗੂ, ਉਹ ਬਣ ਜਾਂਦੀ, ਉਹ ਪਾਉਂਦੇ ਤੇ ਉਹਦੇ ਵੀ ਪੈਸੇ ਆਉਂਦੇ ਉਹਨਾਂ ਨੂੰ।
ਹੂੰ। ਜੀ।
ਅੱਛਾ ਚਲੋ ਖੈਰ, ਜਿਹਦੇ ਕੋਲ ਹੈ ਬਈ ਉਹਨਾਂ ਨੇ ਵਰਤਣਾ ਹੀ ਆ।
ਹੂੰ।
ਤਾਂ ਕਹਿਣ ਦਾ ਮਤਲਬ ਹੈ ਕਿ ਉਸੇ ਤਰ੍ਹਾਂ ਆਪਣੀ ਪੰਜਾਬ ਦੀ ਮਹਿੰਗੀ ਜ਼ਮੀਨ ਜਿਹੜੀ ਹੈ ਉਹ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਵੀ ਆ। ਤੇ ਇਹ ਜਿਹੜਾ ਮਤਲਬ ਕਿ ਏਰੀਆ ਤੁਸੀਂ ਤਿੰਨ ਚਾਰ ਪਿੰਡ, ਸਲੇਮਪੁਰ ਸ਼ਾਇਦ ਇਹ ਪਿੰਡ ਨੇ, ਇਸ ਤਰ੍ਹਾਂ ਦੇ ਨਾਮ ਆ, ਕਿਉਂਕਿ ਮੀਡੀਆ ਨੇ ਨਾ ਇਹਦੇ ਬਾਰੇ ਕੋਈ ਜਾਣਕਾਰੀ ਜ਼ਿਆਦਾ ਨਹੀਂ ਦਿੱਤੀ।
ਜੀ।
ਜੇ ਤੁਸੀਂ ਦੇਖੋਗੇ, ਇਹ ਮੈਂ ਮਤਲਬ ਕਿ ਕੁਝ ਮਹਿਕਮੇ ਦੇ ਬੰਦਿਆਂ ਦੇ ਰਾਹੀਂ ਜਾਣਕਾਰੀ ਹਾਸਲ ਕੀਤੀ ਆ।
ਹੂੰ। ਜੀ।
ਇਹਨਾਂ ਨੇ ਜਸਟ ਇੱਕ ਫਾਰਮੈਲਿਟੀ ਕਰ ਦਿੱਤੀ ਖਬਰ ਦੀ ਕਿ ਹਾਈ ਕੋਰਟ ਨੇ ਪੰਚਾਇਤ ਮੰਤਰੀ ਨੂੰ ਜਾਂ ਪੰਜਾਬ ਸਰਕਾਰ ਨੂੰ ਨੋਟਿਸ ਕਰ ਦਿੱਤਾ, ਇੱਕ ਫਿਗਰ ਲਿਖ ਦਿੱਤੀ।
ਬਸ ਇੱਕ ਫਿਗਰ ਲਿਖੀ, ਉਸ ਤੋਂ ਜ਼ਿਆਦਾ ਕੁਝ ਨਹੀਂ। ਹੂੰ।
ਬੇਸਿਕਲੀ ਕੀ ਹੈ ਕਿ ਜਿਹੜਾ ਪਟੀਸ਼ਨ ਕਰਤਾ ਉਸਨੇ ਤੇ ਕੁਝ ਬੰਦੇ ਜਿਹੜੇ ਇਸ ਘੁਟਾਲੇ ਦੇ ਵਿੱਚ ਇਨਵੋਲਵ ਨੇ ਉਹਨਾਂ ਤੋਂ ਜਾਨ ਦਾ ਖਤਰਾ ਦੱਸਿਆ ਹੈ।
ਜੀ। ਹੂੰ।
ਗਾਣਾ ਸੀ ਨਾ, ਤੇਰੇ ਪਿੱਛੇ ਜਾਨ ਜਾਣ ਦਾ ਖਤਰਾ।
ਜਾਨ ਜਾਣ ਦਾ ਖਤਰਾ।
ਕਈ ਵਾਰ ਸੱਚ ਦੇ ਪਿੱਛੇ ਜਾਨ ਜਾਣ ਦਾ ਖਤਰਾ ਹੋ ਜਾਂਦਾ ਨਾ।
ਹੂੰ।
ਵੈਸੇ ਵੀ ਪੰਜਾਬ ਦੇ ਵਿੱਚ ਅੱਜ ਜਾਨ ਜਾਣ ਦਾ ਹੀ ਖਤਰਾ ਹੈ।
ਸਭ ਤੋਂ ਸਸਤੀ ਜਾਨ ਹੀ ਹੈ ਮੈਨੂੰ ਲੱਗਦਾ।
ਮਤਲਬ ਕਿ ਉਹ ਹਾਲ ਆ ਕਿ ਜੇ ਤੁਸੀਂ ਕੋਈ ਪੈਸਾ ਪੂਸਾ ਕਿਸੇ ਪਾਸਿਓਂ ਖੱਟ ਲਿਆ, ਬਸ ਨਾਲ ਦੀ ਨਾਲ ਹੀ ਸਮਝ ਲਓ ਕਿ ਆਈ ਲਓ ਆਈ ਲਓ।
ਹੂੰ। ਤਾਂ ਵੀ ਖਤਰਾ। ਜੀ।
ਉਹ ਅੱਗੇ ਤਾਂ ਗਾਣੇ ਨਾ, ਆਈ ਆਈ ਰੇ ਆਈ ਤੇਰੀ ਯਾਦ ਆਈ ਰੇ, ਯਾਦ ਨਹੀਂ ਹੁਣ ਤੇ ਕਾਲ ਆਈ ਰੇ।
ਹੂੰ। ਕਾਲ। ਸਹੀ ਗੱਲ ਹੈ ਜੀ।
ਤਾਂ ਗੱਲ ਇਹ ਆ ਕਿ ਜਨਾਬ ਬਈ ਉਹਦੇ ਵਿੱਚ ਹੁਣ ਇਹ ਹੋਇਆ ਕਿ 23 ਦੇ ਵਿੱਚ ਕਾਰਵਾਈ ਦੀ ਸਿਫਾਰਿਸ਼ ਹੋ ਗਈ ਸੀ। ਪੰਚਾਇਤ ਮੰਤਰੀ ਹੋਰਾਂ ਨੇ ਕਾਰਵਾਈ ਦਾ ਭਰੋਸਾ ਜ਼ਰੂਰ ਦਿੱਤਾ, ਪਰ ਕਾਰਵਾਈ ਅੱਜ ਤੱਕ ਹੋਈ ਨਹੀਂ।
ਜੀ। ਹੂੰ।
ਵੈਸੇ ਉਦੋਂ ਸੋਂਦ ਸਾਹਿਬ ਤੇ ਹੈ ਨਹੀਂ ਸੀਗੇ, ਇਹਨਾਂ ਨੇ ਤੇ ਇਹ ਮੰਤਰਾਲਾ ਬਾਅਦ ਦੇ ਵਿੱਚ ਸੰਭਾਲਿਆ।
ਪਰ ਕਿਉਂਕਿ ਮੰਤਰਾਲਾ ਤਾਂ ਮੰਤਰਾਲਾ ਹੈ, ਹੁਣ ਇਹਨਾਂ ਨੂੰ ਜਵਾਬਦੇਹ ਹੋਣਾ ਪਏਗਾ ਕਿ ਭਾਈ ਸਾਹਿਬ, ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ?
ਜੀ।
ਹੁਣ ਤੇ ਸਰਕਾਰ ਨੂੰ ਵੀ ਜਵਾਬਦੇਹ ਹੋਣਾ ਚਾਹੀਦਾ ਕਿ ਤੁਸੀਂ ਏਡੇ ਵੱਡੇ ਸਕੈਮ 'ਚ ਕਾਰਵਾਈ ਕਿਉਂ ਨਹੀਂ ਕਰ ਰਹੇ?
ਬਿਲਕੁਲ। ਹੂੰ।
ਤੁਸੀਂ ਤਾਂ ਜ਼ੀਰੋ ਟੋਲਰੈਂਸ ਵਾਲੇ ਹੋ ਜੀ।
ਜੀ, ਤੁਹਾਡੀ ਆਪਣੀ ਸਰਕਾਰ, ਆਪਣੀ ਸੱਤਾ, ਮੌਕਾ ਵੀ ਤੁਹਾਡੇ ਕੋਲ।
ਜਿਵੇਂ ਆਪਾਂ ਬੁਖਾਰ ਜਿਹੜਾ ਆਪਣਾ ਹੁੰਦਾ, ਟੈਂਪਰੇਚਰ ਬਾਡੀ ਦਾ ਉਹ ਤੈਅ ਹੁੰਦਾ ਨਾ, ਮਾੜਾ ਜਿਹਾ ਵੀ ਉਹਦੇ ਉੱਤੇ ਜੇ ਆਪਾਂ ਕਹਿੰਦੇ ਨੇ ਬੁਖਾਰ ਚੜ ਗਿਆ, ਉਹ ਮਾੜਾ ਜਿਹਾ ਵੀ ਗਾਂਹ ਹਨਾ, ਉਹ ਤੀਰਾ ਜਿਹਾ ਗਾਂਹ ਤਾਂ ਚੜ ਜਾਂਦਾ ਉਹ ਪਾਰੇ ਦਾ, ਤੇ ਆਪਾਂ ਕਹਿੰਦੇ ਨੇ ਬੁਖਾਰ ਹੋ ਗਿਆ, 99.1 ਹੋ ਜਾਵੇ।
ਜੀ ਜੀ। ਹੂੰ, ਬਿਲਕੁਲ। ਹਾਂਜੀ ਹਾਂਜੀ। ਹੂੰ। ਜੀ। ਬਿਲਕੁਲ।
ਤੇ ਗੱਲ ਇਹ ਆ ਕਿ ਜ਼ੀਰੋ ਟੋਲਰੈਂਸ ਤੋਂ ਸਰ ਤੁਹਾਡਾ ਤਾਂ ਤੀਰਾ ਮਾੜਾ ਜਿਹਾ ਵੀ ਤਾਂਹ ਨੂੰ ਗਿਆ ਤਾਂ ਜ਼ੀਰੋ ਟੋਲਰੈਂਸ ਤਾਂ ਦਾ ਬਹਿ ਜਾ ਬਹਿ ਜਾ ਹੀ ਹੋ ਜਾਣੀ ਆ।
ਹੂੰ।
ਤਾਂ ਗੱਲ ਇਹ ਆ ਕਿ ਕੁੱਲ ਮਿਲਾ ਕੇ ਜਿਹੜੀ ਇਸ ਵੇਲੇ ਦੀ ਇਹ ਸੂਰਤ ਹਾਲ ਹੈ ਕਿ ਇਹ ਅਵਾਰਡ ਦਿੱਤਾ ਗਿਆ ਸੀ।
ਜੀ।
ਅਵਾਰਡ ਕਦੋਂ ਹੁੰਦਾ ਕਿ ਜਦੋਂ ਮੰਨ ਲਓ ਕੋਈ ਹਾਈਵੇ ਗੁਜ਼ਰਦਾ ਹੈ ਤੇ ਆਦਿ ਕਈ ਚੀਜ਼ਾਂ ਕਿ ਇੱਕ ਅਵਾਰਡ ਦਿੱਤਾ ਜਾਂਦਾ ਹੈ ਕਿ ਇਸ ਹਿਸਾਬ ਨਾਲ ਕਿੱਲੇ ਦਾ ਪੈਸਾ ਮਿਲੂਗਾ। ਇਹ ਪੈਸਾ ਧੇਲਾ ਇਹ ਸੀਗਾ ਲਗਭਗ 125 ਕਰੋੜ ਦਾ, ਜਿਹੜਾ ਗੜਬੜ ਝਾਲੇ ਦਾ ਸ਼ਿਕਾਰ ਹੋ ਗਿਆ।
ਜੀ।
ਤਾਂ ਇਹ ਮੁੱਖ ਤੌਰ ਤੇ ਕਹਿ ਲਓ ਕਿ ਵੱਡੀ ਖਬਰ ਹੈ।
ਹੂੰ। ਜੀ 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 ਮਿੰਟੂ ਜੀ, ਕੱਲ੍ਹ ਵੀ ਇਹ ਗੱਲਬਾਤ ਰਹਿ ਗਈ ਸੀ ਕਿਉਂਕਿ ਇੰਨੀ ਕੁ ਪੜ੍ਹੀ ਸੀ, ਮੈਂ ਕਿਹਾ ਥੋੜ੍ਹੀ ਜਾਣਕਾਰੀ ਤੁਹਾਡੇ ਤੋਂ ਅੱਗੋਂ ਮਿਲਣੀ ਹੈ ਇਹਦੀ।
ਨਹੀਂ ਨਹੀਂ ਨਹੀਂ, ਜਾਣਕਾਰੀ।
ਤੇ ਖੈਰ ਸੁਖ ਮੈਂਬਰ ਜੀ, ਸ਼ੁਕਰੀਆ ਜੀ। ਆਪਾਂ ਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਹੈ ਨਾਮ ਬੁਲਾਉਣ ਵਾਸਤੇ ਭਰਾ, ਤੁਸੀਂ ਇੱਥੇ ਰਹੋ, ਸਾਡੇ ਨਾਲ ਜੁੜ ਕੇ ਰਹੋ।